ਹਾਲਾਤ ਬਹੁਤ ਮਾੜੇ ਹੋ ਚੁੱਕੇ ਜੀ।
ਜੀ।
ਦਰਿਆ ਜ਼ਿਆਦਾ ਤਾਂ ਚੜ੍ਹ ਆਇਆ, ਪੈਲੀਆਂ ਢੱਠ ਢੱਠ ਕੇ ਤੇ ਦਰਿਆ ਦੇ ਵਿੱਚ ਵਗਾ ਕੇ ਲਈ ਜਾਂਦਾ ਜੀ।
ਗੁਰਦੁਆਰਾ ਸਾਹਿਬ ਵੀ ਤੁਹਾਡਾ ਜਿਹੜਾ ਢੱਠ ਗਿਆ ਜੀ ਵਿੱਚ?
ਹਾਂਜੀ, ਇੱਥੇ ਡੇਰਾ ਸੀ ਬਾਬੇ ਨਾਨਕ ਸਰੀਆਂ ਦਾ, ਬਾਬੇ ਕੁੰਦਨ ਜੀ ਦਾ ਤੇ ਡੇਰਾ ਬਹੁਤ ਵਧੀਆ ਬਣਿਆ ਸੀ, ਲੰਗਰ ਹਾਲ ਵੀ ਬਣਿਆ ਸੀ, ਦੀਵਾਨ ਹਾਲ ਵੀ ਬਣਿਆ ਸੀ ਤੇ ਉਹ ਵੀ ਢਹਿ ਕੇ ਵਿੱਚ ਚਲੇ ਗਏ।
ਜੀ। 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 ਬਾਕੀ ਪੰਜਾਬ ਦੇ ਹਾਲਾਤ ਇਹ ਹੈ ਕਿ ਇੱਕ ਫਸਲ ਮਰੂਗੀ, ਮੰਨ ਲਓ ਆਪਾਂ ਗੱਲ ਕਰਕੇ ਵੀ ਭਾਈ ਝੋਨੇ ਉੱਤੋਂ ਦੀ ਪਾਣੀ ਲੰਘ ਗਿਆ ਜਾਂ ਰੇਤ ਖੜ ਗਈ, ਪਰ ਇੱਥੇ ਜਿਹੜੀ ਜ਼ਮੀਨ ਹੀ ਤੁਹਾਡੀ ਸਾਰੇ- ਸਾਰੇ ਉਮਰ ਵਾਸਤੇ ਜਿਹੜੀ ਹੈਗੀ ਆਪਾਂ ਕਹੀਏ ਜ਼ਮੀਨ ਜਿਹੜੀ ਖਤਮ ਹੋ ਗਈ ਹੈ। ਨੁਕਸਾਨ ਬਾਈ ਕਿੰਨੇ ਜ- ਅਹ ਕਿੱਲੇ ਜ਼ਮੀਨ ਤੁਹਾਡੀ ਇਹਦੇ ਵਿੱਚ ਜਿਹੜੀ ਹੈਗੀ?
ਉਹ ਜੀ ਆਪਣੇ ਪੰਜ ਸੱਤ ਕਿੱਲੇ ਆਏ ਉੱਥੇ ਪਾਣੀ ਉਧਰ ਰੋਡ ਪਰ ਪਾਈ ਜਾਂਦਾ, ਪੈਸੇ ਠਾਈ ਢਾਈ ਜਾਂਦਾ ਵਾ।
ਠੀਕ ਹੈ, ਮੰਨ ਲਾ ਪੰਜ ਸੱਤ ਕਿੱਲੇ ਜਿਹੜੇ ਤੁਹਾਡੇ ਵਿੱਚ ਰੁੜ ਗਏ ਆ।
ਹਾਂ, ਮੈਂ ਰੋਡ ਗਿਆ ਦਰਿਆ 'ਚ ਆ ਗਏ ਮੈਂ।
ਤੇ ਬਾਈ ਅਹ ਫਿਰ ਹੁਣ ਇਹਦੇ ਚ ਉੱਠੋਗੇ ਕਿਵੇਂ? ਮੰਨ ਲਓ ਪਹਿਲਾਂ ਵੀ ਕਦੇ ਹੋਇਆ ਇਹ?
ਇਹਦੇ ਵਾਗ ਦੀ ਮਿਹਰ ਨਾਲ ਉੱਠਿਆ ਨਾ ਹੁਣ।
ਅੱਛਾ, ਮੰਨ ਲਓ ਕਿ ਪੰਜ ਸੱਤ ਕਿੱਲੇ ਜ਼ਮੀਨ ਗਈ ਆ ਤੇ ਬ- ਨਹੀਂ ਤਾਂ ਬੰਦੇ ਦਾ ਮੈਂ ਕਹਿਣਾ ਵੀ ਇੱਕ ਵਾਰੀ ਫਸਲ ਮਰ ਜੇ ਬੰਦੇ ਦਾ ਰੋ ਰੋ ਕੇ ਨਹੀਂ ਉੱਠਿਆ ਜਾਂਦਾ, ਫਿਰ ਤੁਸੀਂ ਹਜੇ ਵੀ ਮੁਸਕਰਾ ਰਹੇ ਹੋ।
ਨਹੀਂ, ਅਸੀਂ ਜੇ ਮਹਾਰਾਜ ਦੇ ਆਸਰੇ ਤੇ ਹੀ ਜੀ।
ਕੱਲ ਮੰਤਰੀ ਸਾਹਿਬ ਭੁੱਲਰ ਲਾਲਜੀਤ ਵੀ ਆਏ ਸੀ, ਹਰਭਜਨ ਸਿੰਘ ਜੀ ਵੀ ਆਏ ਸੀ, ਨਾਲ ਡੀਸੀ ਵੀ ਆਏ, ਪਰ ਮੰਤਰੀ ਸਾਹਿਬ ਨੇ ਕੱਲ ਸਾਨੂੰ ਕਹਿ ਗਏ ਆ ਵੀ ਪੰਜ ਦਿਨ ਰੁਕੋ।
ਜੀ। ਕੱਲ ਮੰਤਰੀ ਸਾਹਿਬ ਦਾ ਇੱਥੇ ਆ ਕੇ ਇਹ ਕਹਿਣਾ ਕਿ ਪੰਜ ਦਿਨਾਂ ਨੂੰ ਅਸੀਂ ਤੁਹਾਨੂੰ ਜਿਹੜਾ ਸਹਾਇਤਾ ਪਹੁੰਚਾ ਦਾਂਗੇ, ਤੇ ਇਹ ਤਾਂ ਸਰਕਾਰ ਦੀ ਬਹੁਤ ਵੱਡੀ ਨਿਗਾਹ, ਪੰਜ ਦਿਨਾਂ ਤੋਂ ਸਾਰਾ ਪਿੰਡ ਹੀ ਨਹੀਂ ਇੱਥੇ ਹੋਣਾ।
ਈਦੋਂ ਬਾਅਦ ਤੰਬਾ ਫੂਕਣ ਵਾਲੀ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ।
ਸੰਗਤ ਨੂੰ ਵੀ ਬੇਨਤੀ ਕਰਦੇ ਆ ਵੀ ਸਾਨੂੰ ਤੇ ਕੋਈ ਵੀ ਕਿਸੇ ਬੰਨੇ ਸੰਯੋਗ ਨਹੀਂ ਮਿਲਦਾ, ਸੰਗਤ ਹੀ ਆ ਸੰਯੋਗ ਦੇਵੇ, ਸਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਕੋਈ ਸਕੀਮ ਲਾ ਕੇ, ਚਲੋ ਕਰੇਟ ਚਾਹੇ ਤੋੜੇ ਭਰ ਕੇ, ਚਾਹੇ ਆਪਾਂ ਕਿਸੇ ਹਿਸਾਬ ਨਾਲ ਕੋਈ ਥੋੜਾ ਬਹੁਤਾ ਇਹਨੂੰ ਰੋਕੀਏ, ਜੇ ਰੁਕ ਜਾਵੇ ਤਾਂ ਕੋਈ ਨਾ ਕੁਝ ਜਿਹੜੀ ਢਾਹ ਰੁਕ ਜਾਵੇ।
ਤੇ ਜਿੰਨੀ ਰਸਦਾਰੀ ਆ ਪਿੰਡਾਂ ਦੇ ਵਿੱਚ ਜਾਂ ਪਸ਼ੂਆਂ ਦਾ ਚਾਰਾ ਆ ਰਿਹਾ ਜਾਂ ਕੋਈ ਵੀ ਸਹਾਇਤਾ ਹੋ ਰਹੀ ਹੈ, ਜਾਂ ਤਾਂ ਉਹ ਆਪਾਂ ਅੱਗੇ ਪੰਜਾਬ ਦੇ ਲੋਕ ਹੀ ਕਰ ਰਿਹਾ, ਸਰਕਾਰ ਸਿਰਫ ਇੱਕ ਮੂਕ ਦਰਸ਼ਕ ਹੋ ਕੇ ਦੇਖ ਰਹੀ ਹੈ, ਜਾਂ ਆਪਾਂ ਕਹੀਏ ਰਾਸ਼ਨ ਨੂੰ ਰੋਕ ਕੇ ਆਪਦੇ ਉੱਤੇ ਅ, ਜਿਹੜਾ ਹੈਗਾ ਬੈਨਰ ਲਾਉਣ ਨੂੰ ਹੈ, ਜਾਂ ਮੰਤਰੀ ਸਾਹਿਬ ਤੇ ਆਪਾਂ ਕਹੀਏ ਉਹਨਾਂ ਦੇ ਜਿਹੜੇ ਐਮਐਲਏ ਸਾਹਿਬ ਫੋਟੋਆਂ ਖਿਚਾਉਣ ਨੂੰ ਹੈ।
ਪਿੰਡ ਡੁੱਬਣ ਦੇ ਕਿਨਾਰੇ ਆ, ਸਾਨੂੰ ਬੜਾ ਫਿਕਰ। ਹੁਣ ਜਿਵੇਂ ਅਸੀਂ ਆਪਦੇ ਘਰਾਂ ਤੋਂ ਆਏ ਆ, ਸਾਨੂੰ ਪਿੱਛੋਂ ਹੁਣ ਅਸੀਂ ਸ਼ਾਮ ਸਵੇਰ ਦੇ ਨਿਕਲੇ ਆ, ਸ਼ਾਮ ਨੂੰ ਘਰੇ ਤੇ ਪਿੱਛੋਂ ਫੋਨ ਆਈ ਜਾਂਦੇ ਆ ਵੀ ਪੈਲੀਆਂ ਦਾ ਕੀ ਹਾਲ ਆ, ਆਪਣੇ ਘਰਾਂ ਨੂੰ ਢਾਹ ਲੱਗਣ ਦੀ ਤਿਆਰੀ ਹੋ ਗਈ, ਆਪਾਂ ਕੀ ਕਰਾਂਗੇ ਹੁਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਹਰੀਕੇ ਪੱਤਣ ਦੇ ਬਿਲਕੁਲ ਨਾਲ ਲੱਗਦੇ ਪਿੰਡਾਂ ਦੇ ਵਿੱਚ। ਬਿਆਸ ਦਰਿਆ ਵਗ ਰਿਹਾ, ਦੂਸਰੇ ਪਾਸੇ ਸਤਲੁਜ ਹੁੰਦਾ, ਦੋ- ਸ- ਅ, ਸਤਲੁਜ ਤੇ ਅ, ਬਿਆਸ ਦਾ ਆਪਾਂ ਸੰਗਮ ਆ ਜਿਹੜਾ ਉਹ ਹਰੀਕੇ ਆਪਾਂ ਕੇ ਹੈੱਡ ਤੇ ਹੋ ਜਾਂਦਾ ਹੈ ਨਾ। ਸੋ ਇਸ ਵਕਤ ਆਪਾਂ ਜਿਹੜਾ ਹੈਗਾ ਇਹ ਪਿੰਡ ਆ ਜਿਹਦੇ ਆਪਾਂ ਕੇ ਸੈਂਕੜੇ ਏਕੜ ਜ਼ਮੀਨ ਹੈ, ਵ- ਵ- ਅ, ਉਹ ਤੋਂ ਬਿਨਾਂ ਗੁਰੂ ਘਰ ਜਿਹੜਾ ਹੈਗਾ ਉਹ ਵੀ ਵਿੱਚੇ ਵਹਾ ਕੇ ਲੈ ਗਿਆ। ਸਰਪੰਚ ਸਾਹਿਬ ਨੇ ਨਾਲ ਅ, ਕਈ ਅ, ਜਿਹੜਾ ਹੈਗਾ ਪਤਵੰਤੇ ਸੱਜਣ ਨੇ। ਅ, ਅ, ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਤੇ ਤੁਹਾਡੀ ਕੀ ਕੀ ਹੁਣ ਜਿਹੜੀ ਹੈਗੀ ਸਮੱਸਿਆ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਆਪਣਾ ਹੀ ਕਿੜੀਆਂ, ਹਰੀਕਾ ਤੋਂ ਤਿੰਨ ਕਿਲੋਮੀਟਰ ਦੀ ਆਪਣੀ ਦੂਰੀ ਆ।
ਜੀ। ਜੀ। ਜੀ।
ਤਾਂ ਹਾਲਾਤ ਬਹੁਤ ਮਾੜੇ ਹੋ ਚੁੱਕੇ ਜੀ।
ਜੀ।
ਦਰਿਆ ਜ਼ਿਆਦਾ ਤਾਂ ਚੜ੍ਹ ਆਇਆ, ਪੈਲੀਆਂ ਢੱਠ ਢੱਠ ਕੇ ਤੇ ਦਰਿਆ ਦੇ ਵਿੱਚ ਵਗਾ ਕੇ ਲਈ ਜਾਂਦਾ ਜੀ।
ਜੀ।
ਤੇ ਬਾਈ ਜੀ ਕਿੰਨੀ ਜ਼ਮੀਨ ਆ ਤੁਹਾਡੇ ਪਿੰਡ ਦੀ ਜਿਹੜੀ ਹੁਣ ਤੱਕ ਇੱਥੇ ਅੰਦਰ ਚਲੀ ਗਈ ਹੈ?
ਜਿੱਥੇ ਆਪਾਂ ਖਲੋਤੇ ਹਾਂ ਅੱਜ ਹੁਣ ਇਸ ਵਕਤ, ਇੱਥੇ ਅਸੀਂ ਆਪਦੇ ਹਿਸਾਬ ਨਾਲ ਪੰਜਾਹ ਕਿੱਲੇ ਕਹਿੰਦੇ ਆ ਵੀ ਸਾਡੀ ਜਿਹੜੀ ਆ ਰੋੜ ਕੇ ਆਪਦੇ ਵਿੱਚ ਸਮਾ ਕੇ ਲੈ ਗਿਆ ਜੀ।
ਜੀ ਜੀ। ਇਹ ਤੋਂ ਬਿਨਾਂ ਦੂਸਰੇ ਇਲਾਕਿਆਂ ਜਿਹੜੇ ਹੋਰ ਪਿੰਡ ਦੇ ਜਿੱਥੇ ਹੋਰ ਪੈਲੀਆਂ ਉੱਥੋਂ ਵੀ ਰੁੜੀ ਵੀ ਹੈ।
ਉੱਥੋਂ ਵੀ ਰੁੜੀ ਆ, ਪਿੰਡ ਦੇ ਉਧਰੋਂ ਨਜ਼ਦੀਕ ਦਰਿਆ ਲਾਗੇ ਆ ਗਿਆ ਵਾ, ਥੋੜਾ ਹੀ ਦੂਰੀ ਰਹਿ ਗਈ ਆ, ਤੇ ਉਹ ਵੀ ਸਾਨੂੰ ਖਤਰਾ ਬਣਿਆ ਵਾ ਜੇ ਪਿੰਡ ਦੇ ਲਾਗੇ ਆ ਗਿਆ, ਜੇ ਸਾਡੇ ਘਰਾਂ ਨੂੰ ਢਾਹ ਲੱਗ ਗਈ ਤੇ ਸਾਡੇ ਘਰਾਂ ਦਾ ਵੀ ਨੁਕਸਾਨ ਹੋਊਗਾ।
ਜੀ। ਸੋ ਗੁਰਦੁਆਰਾ ਸਾਹਿਬ ਵੀ ਤੁਹਾਡਾ ਜਿਹੜਾ ਢੱਠ ਗਿਆ ਜੀ ਵਿੱਚ?
ਹਾਂਜੀ, ਇੱਥੇ ਡੇਰਾ ਸੀ ਬਾਬੇ ਨਾਨਕ ਸਰੀਆਂ ਦਾ, ਬਾਬੇ ਕੁੰਦਨ ਜੀ ਦਾ, ਤੇ ਡੇਰਾ ਬਹੁਤ ਵਧੀਆ ਬਣਿਆ ਸੀ, ਲੰਗਰ ਹਾਲ ਵੀ ਬਣਿਆ ਸੀ, ਦੀਵਾਨ ਹਾਲ ਵੀ ਬਣਿਆ ਸੀ, ਤੇ ਉਹ ਵੀ ਢਹਿ ਕੇ ਵਿੱਚ ਚਲੇ ਗਏ
ਜੀ ਜੀ ਜੀ। ਬਾਈ ਜਿੱਥੇ ਆਪਾਂ ਹੁਣ ਖੜੇ ਆ ਇੱਥੋਂ ਦਰਿਆ ਕਿੰਨੀ ਦੂਰ ਵਗਦਾ ਸੀਗਾ? ਜੇ ਹੁਣ ਆਪਾਂ ਇੱਥੇ ਦਿਖਾਗੇ ਤਾਂ ਸਾਰਾ ਪਾਣੀ ਦਾ ਵਹਿਣ ਬਹੁਤ ਦੂਰ ਆ ਉੱਥੋਂ ਲੱਗਦਾ।
ਜੀ।
ਇੱਥੇ ਜਿਹੜਾ ਪੰਜਾਹ ਕਿੱਲੇ ਜ਼ਮੀਨ ਤੁਹਾਡੀ ਨਾਲ ਨਾਲ ਹੀ ਜਿਹੜੀ ਵਾਹੀ ਦੇ ਜਿਹੜਾ ਆਹ ਦਰਿਆ ਦੀ ਵਾਹੀ ਦੇ ਨਾਲ ਹੀ ਗਈ ਹੈ ਸਾਰੀ?
ਬਿਲਕੁਲ ਜੀ ਬਿਲਕੁਲ। ਜਿਵੇਂ ਇਥੋਂ ਆਪਾਂ ਚੜਾਈ ਦੀ ਗੱਲ ਕਰੀਏ ਦਰਿਆ ਵਾਲੀ ਸਾਈਡ ਨੂੰ, ਤੇ ਇਹ ਤਕਰੀਬਨ ਆਪਣੇ ਅੱਠ ਅੱਠ ਦਸ ਕਿੱਲਿਆਂ ਦੀ ਚੜਾਈ ਹੁਣ ਹੋ ਗਈ ਆ ਜਿਹੜੀ ਢਾਹ ਕੇ ਲੈ ਗਿਆ।
ਜੀ
ਤੇ ਲੰਬਾਈ ਲਾਈਏ ਆਪਾਂ ਉਧਰੋਂ ਬਾਬਾ ਜੀ ਦਾ ਡੇਰੇ ਤੋਂ ਲਾ ਕੇ ਜਿੱਥੇ ਆਪਾਂ ਰੋਕੇ ਖਲੋਤੇ ਆ, ਇਥੋਂ ਵੀਹਾਂ ਕਿੱਲਿਆਂ ਦੀ ਅਸੀਂ ਲੰਬਾਈ ਸਾਰੀ ਗਿਣਦੇ ਆ ਵੀ ਵੀਹ ਕਿੱਲਿਆਂ ਦੀ ਲੰਬਾਈ ਵੀ ਹੋ ਗਈ ਹੋਊਗੀ।
ਜੀ ਜੀ। ਆ ਤੁਸੀਂ ਦੇਖ ਲਓ ਵੀ ਪੰਜਾਬ ਦੇ ਬਾਕੀ ਪੰਜਾਬ ਦੇ ਹਾਲਾਤ ਇਹ ਹੈ ਕਿ ਇੱਕ ਫਸਲ ਮਰੂਗੀ। ਮੰਨ ਲਓ ਆਪਾਂ ਗੱਲ ਕਰਕੇ ਵੀ ਭਾਈ ਝੋਨੇ ਉੱਤੋਂ ਦੀ ਪਾਣੀ ਲੰਘ ਗਿਆ ਜਾਂ ਰੇਤ ਖੜ ਗਈ, ਪਰ ਇੱਥੇ ਜਿਹੜੀ ਜ਼ਮੀਨ ਹੀ ਤੁਹਾਡੀ ਸਾਰੇ ਉਮਰ ਵਾਸਤੇ ਜਿਹੜੀ ਹੈਗੀ ਆਪਾਂ ਕਹੀਏ ਜ਼ਮੀਨ ਜਿਹੜੀ ਖਤਮ ਹੋ ਗਈ ਹੈ। ਤੇ ਬਾਈ ਮੇਰੇ ਨਾਲ ਨੇ ਜਿਨ੍ਹਾਂ ਦੇ ਵੱਧ ਨੁਕਸਾਨ ਆ। ਬਾਈ ਕਿੰਨੇ ਕਿੱਲੇ ਜ਼ਮੀਨ ਤੁਹਾਡੀ ਇਹਦੇ ਵਿੱਚ ਜਿਹੜੀ ਹੈਗੀ?
ਉਹ ਜੀ ਆਪਣੇ ਪੰਜ ਸੱਤ ਕਿੱਲੇ ਹੀ ਆਏ ਜੀ ਉੱਥੇ ਪਾਣੀ ਉਧਰ ਰੋਡ ਪਰ ਪਾਈ ਜਾਂਦਾ, ਪੈਸੇ ਠਾਈ ਢਾਈ ਜਾਂਦਾ ਵਾ।
ਠੀਕ ਹੈ, ਮੰਨ ਲਾ ਪੰਜ ਸੱਤ ਕਿੱਲੇ ਜਿਹੜੇ ਤੁਹਾਡੇ ਵਿੱਚ ਰੁੜ ਗਏ ਆ।
ਹਾਂ, ਉਹਨਾਂ ਦੇ ਰੋਡ ਕੇ ਦਰਿਆ 'ਚ ਆ ਗਏ ਮੈਂ।
ਤੇ ਬਾਈ ਫਿਰ ਹੁਣ ਇਹਦੇ ਚ ਉੱਠੋਗੇ ਕਿਵੇਂ? ਮੰਨ ਲਓ ਪਹਿਲਾਂ ਵੀ ਕਦੇ ਹੋਇਆ ਇਹ?
ਇਹਦੇ ਵਾਗ ਦੀ ਮਿਹਰ ਨਾਲ ਉੱਠ ਜਾਣਾ ਹੁਣ।
ਅੱਛਾ, ਮੰਨ ਲਓ ਕਿ ਪੰਜ ਸੱਤ ਕਿੱਲੇ ਜ਼ਮੀਨ ਗਈ ਆ ਤੇ ਨਹੀਂ ਤਾਂ ਬੰਦੇ ਦਾ ਮੈਂ ਕਹਿਣਾ ਵੀ ਇੱਕ ਵਾਰੀ ਫਸਲ ਮਰ ਜੇ ਬੰਦੇ ਦਾ ਰੋ ਰੋ ਕੇ ਨਹੀਂ ਉੱਠਿਆ ਜਾਂਦਾ, ਫਿਰ ਤੁਸੀਂ ਹਜੇ ਵੀ ਮੁਸਕਰਾ ਰਹੇ ਹੋ।
ਹਾਂਜੀ ਹਾਂਜੀ। ਨਹੀਂ, ਅਸੀਂ ਜੇ ਮਹਾਰਾਜ ਦੇ ਆਸਰੇ ਤੇ ਹੀ ਜੀ, ਮਹਾਰਾਜ ਦੇ ਆਸਰੇ ਤੇ ਚੱਲਾਂਗੇ ਬਸ, ਜੋ ਮਹਾਰਾਜ ਚੰਗਾ ਲੱਗਦਾ ਉਹੀ ਹੋਊਗਾ।
ਤੇ ਉਹੀ ਹੋਊਗਾ। ਤੇ ਬਾਈ ਜੀ ਫਿਰ ਤੁਸੀਂ ਜਿਹੜੇ ਹੈਗਾ ਮੰਨ ਆ ਲਗਾਤਾਰ ਜਿਹੜੀਆਂ ਢਿੱਗਾਂ ਡਿੱਗ ਰਹੀਆਂ ਪਿੱਛੇ, ਫਿਰ ਸਾਨੂੰ ਹੁਣ ਆਵਾਜ਼ ਆਈ ਹੈ। ਇੱਕ ਮਿੰਟ, ਮੈਨੂੰ ਲੱਗਦਾ ਉੱਤੇ ਹੀ ਆ ਗਿਆ ਯਾਰ ਸਾਰਾ ਕੁਝ ਆਪਣੇ।
ਇਦਾਂ ਹੀ
ਉਹ ਬਾਬੇ ਉਹ ਕਿਤੇ ਆਪਣੀ ਵੀਡੀਓ ਬਣਾਉਂਦੇ ਬਣਾਉਂਦੇ ਅੱਧਾ ਪਿੰਡ ਊਣਾ ਵਿੱਚ ਰੁੜ ਜਿਓ, ਮੁੜ ਕੇ ਮੁਆਵਜ਼ਾ ਇਹਦਾ ਨਹੀਂ ਮਿਲਣਾ ਕਿ ਕੁੱਕੜੀਆਂ ਦਾ ਨਹੀਂ ਮਿਲਿਆ, ਬੰਦੇ ਦਾ ਕਿੱਥੇ ਮਿਲਣਾ।
ਬਿਲਕੁਲ ਜੀ, ਨਾ ਨਾ ਜੀ ਕੁਛ ਨਹੀਂ ਮਿਲਣਾ ਜੀ।
ਇੱਧਰ ਬਾਈ ਜੀ ਜਿਹੜਾ ਬੱਕਰੀਆਂ ਦਾ ਮੁਆਵਜ਼ਾ ਦੇਣ ਵਾਲੇ ਮੰਤਰੀ ਆ ਦੂਜੇ ਬਾਈ ਯਾਰ ਬਾਬੂ ਧਿਆਨ ਨਾਲ ਬਣਾਈ। ਤੇ ਲਗਾਤਾਰ ਹੁਣ ਵੀ ਢਿੱਗਾਂ ਡਿੱਗ ਰਹੀਆਂ ਬਾਈ, ਤੁਸੀਂ ਸਰਕਾਰ ਨੂੰ ਅਪੀਲ ਨਹੀਂ ਕੀਤੀ ਕਿ ਸਾਡਾ ਇੰਨਾ ਨੁਕਸਾਨ ਹੋ ਰਿਹਾ?
ਆਹੀ ਅਪੀਲ ਕੀਤੀ ਹੈ ਜੀ। ਪਹਿਲਾਂ ਤਾਂ ਅਸੀਂ ਵੀਡੀਓ ਵਾਇਰਲ ਕੀਤੀ ਸੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਚੈਨਲਾਂ ਵਾਲਿਆਂ ਨੂੰ ਕਹਿ ਕੇ ਵੀਡੀਓ ਵਾਇਰਲ ਕੀਤੀ ਸੀ ਵੀ ਆਪ ਆਪ ਹੀ ਆਪਦੇ ਮੋਬਾਈਲ ਤੋਂ ਬਣਾ ਕੀਤੀ ਸੀ।
ਜੀ
ਉਦੋਂ ਬਾਅਦ ਪ੍ਰਸ਼ਾਸਨ ਵੀ ਆਉਣਾ ਸ਼ੁਰੂ ਹੋਇਆ, ਤਹਿਸੀਲਦਾਰ, ਪਟਵਾਰੀ ਸਾਰੇ ਆਉਣੇ ਸ਼ੁਰੂ ਹੋਏ।
ਜੀ
ਕੱਲ ਮੰਤਰੀ ਸਾਹਿਬ ਭੁੱਲਰ ਲਾਲਜੀਤ ਵੀ ਆਏ ਸੀ, ਹਰਭਜਨ ਸਿੰਘ ਜੀ ਵੀ ਆਏ ਸੀ, ਨਾਲ ਡੀਸੀ ਵੀ ਆਏ।
ਜੀ ਜੀ
ਉਹਨਾਂ ਨੂੰ ਸਾਰਾ ਹੀ ਆਪਦਾ ਦੁੱਖ ਰੋ ਕੇ ਦੱਸਿਆ।
ਜੀ।
ਧਾਵਾਂ ਨਿਕਲਦੀਆਂ ਸਾਡੀਆਂ ਜ਼ਮੀਨਾਂ ਜਾਂਦੀਆਂ, ਅਸੀਂ ਹੁਣ ਦੱਸੋ ਕੀ ਕਰੀਏ, ਸਾਰਾ ਕੁਝ ਦੱਸਿਆ ਉਹਨਾਂ ਨੂੰ ਵੀ ਸਾਡਾ ਹੱਲ ਹੋ ਸਕਦਾ ਜੀ, ਤੁਸੀਂ ਸਾਨੂੰ ਕੋਈ ਗਾੜੀ ਬੰਨ ਬੁੰਨ ਬੰਨ ਦਿਓ, ਪੱਥਰ ਲਾ ਦਿਓ, ਸਾਡੀ ਜ਼ਮੀਨ ਬਾਜੇ। ਜਿਹੜੀ ਅੱਧਾ ਅੱਧਾ ਕਿੱਲਾ ਜ਼ਮੀਨ ਉੱਤੇ ਬਚ ਗਈ ਆ, ਚਲੋ ਉਹ ਵੀ ਬੱਚਿਆਂ ਦੇ ਦਾਣੇ ਦੂਣੇ ਸਾਡੇ ਖਾਣ ਦਾ ਆਟਾ ਬਣਾ ਚੱਲਦਾ ਰਹੂਗਾ। ਤੇ ਉਹਨਾਂ ਦੇ ਕੱਲ ਵਿਸ਼ਵਾਸ ਤੇ ਦਵਾਇਆ, ਪਰ ਉਹ ਵਿਸ਼ਵਾਸ ਇਹ ਵਾ ਵੀ ਉਹ ਤੇ ਗਾਂਹ ਦੀਆਂ ਗੱਲਾਂ ਨਾ ਵੀ ਪਾਣੀ ਲੱਥੂਗਾ, ਕੋਈ ਗੱਲ ਬਣੂਗੀ। ਤੇ ਇਹ ਤੇ ਹੁਣ ਅਸੀਂ ਆਨੇ ਹਾਂ ਵੀ ਸਾਨੂੰ ਅੱਜ ਕੋਈ ਕਰੇਟ ਜਿਹੜੇ ਬਣਦੇ ਆ ਜਾਲੀ ਦੇ ਲੋਹੇ ਦੇ, ਉਹ ਦਿਓ ਸਾਨੂੰ, ਉਹਦੇ ਵਿੱਚ ਤੋੜੇ ਰੱਖ ਕੇ ਅਸੀਂ ਸੁੱਟਣੇ ਸ਼ੁਰੂ ਕਰੀਏ। ਸਾਰਾ ਪਿੰਡ ਮੁੰਡਿਆਂ ਵੀ ਜਿੰਨੇ ਖਲੋਤੇ ਆ ਸਾਰੇ ਆਨੇ ਹਾਂ ਵੀ ਅਸੀਂ ਮਿਹਨਤ ਕਰਦੇ ਆ, ਚਲੋ ਸਾਡਾ ਕੁਛ ਨਾ ਕੁਛ ਬਚਾਅ ਹੋ ਜੇ। ਪਰ ਮੰਤਰੀ ਸਾਹਿਬ ਨੇ ਕੱਲ ਸਾਨੂੰ ਕਹਿ ਗਏ ਆ ਵੀ ਪੰਜ ਦਿਨ ਰੁਕੋ, ਵੀ ਇੱਥੇ ਲਾਗੇ ਪਿੰਡ ਮਰੜਾ ਉੱਥੇ ਵੀ ਢਾਹ ਲੱਗੀ ਆ, ਵੀ ਉੱਥੋਂ ਬਾਅਦ ਆਪਾਂ ਇੱਥੇ ਸਾਰਾ ਪ੍ਰਸ਼ਾਸਨ ਆਊ।
ਹੂੰ ਜੀ।
ਪਰ ਪੰਜਾਂ ਦਿਨਾਂ ਤੇ ਤੁਸੀਂ ਵੇਖੋ ਤੁਹਾਡੇ ਖਲੋਤਿਆਂ ਖਲੋਤਿਆਂ ਕਿੱਦਾਂ ਢਿੱਗਾਂ ਡਿੱਗਦੀਆਂ, ਪੰਜਾਂ ਦਿਨਾਂ ਨੂੰ ਤੇ ਬਾਹਲੀ ਗੱਲ ਦੂਰ ਦੀ ਚੱਲ ਜਾਣੀ ਜੀ।
ਆ ਸਾਡੇ ਮੈਂ ਕਹਿਣਾ ਕਵਰੇਜ ਕਰਦੇ ਕਰਦੇ ਆ ਸਾਨੂੰ ਇਹ ਪਿੰਡ ਚ ਆਏ ਨੂੰ ਅੱਧਾ ਘੰਟਾ ਹੋ ਗਿਆ। ਪਹਿਲਾਂ ਉਧਰੋਂ ਟਾਹਲੀਆਂ ਟੂਲੀਆਂ ਵਿੱਚ ਵਹਿ ਗਈਆਂ, ਹੁਣ ਇਧਰਲੇ ਪਾਸੋਂ ਲਗਭਗ ਦੇਂਦੇ ਦਿੰਦੇ ਕਿੱਲਾ ਦੋ ਕਿੱਲੇ ਤਾਂ ਸਾਡੇ ਸਾਹਮਣੇ ਹੀ ਡਿੱਗ ਪਏ ਆ।
ਬਿਲਕੁਲ ਜੀ, ਬਿਲਕੁਲ ਜੀ।
ਰਫਤਾਰ ਜਿਹੜੀ ਪਾਣੀ ਤੇਜ਼ ਆ। ਬਾਈ ਜੀ, ਤੁਹਾਡੀ ਕਿੰਨੀ ਜ਼ਮੀਨ ਆ ਜਿਹੜੀ ਹੁਣ ਤੱਕ ਰੁੜ ਚੁੱਕੀ ਹੈ ਇਹਦੇ ਚ?
ਦੋ ਕਿੱਲੇ ਹੈਗੀ ਜੀ, ਰੁੜ ਗਈ।
ਦੋ ਕਿੱਲੇ ਵਿਦ ਝੋਨਾ, ਸਾਰੀ ਫਸਲ ਜ਼ਮੀਨ ਰੁੜ ਗਈ ਹੈ।
ਹਾਂਜੀ ਹਾਂਜੀ।
ਤੇ ਬਾਈ ਫਿਰ ਇਹਦੇ ਚੋਂ ਫਿਰ ਕਿਵੇਂ ਹੁਣ ਉੱਠੋਗੇ, ਆਉਣ ਵਾਲਾ ਸਮਾਂ?
ਉੱਠਣਾ ਕੀ ਹੈ ਜੀ, ਬਸ ਇਸ ਤਰ੍ਹਾਂ ਹੀ ਆ, ਹੁਣ ਕੀ ਕਰੀਏ ਫਿਰ, ਹੁਣ ਕਿਸੇ ਦੇ ਕੋਈ ਵੱਸ ਨਹੀਂ ਚੱਲਦਾ, ਕੀ ਰੱਬ ਗੜੀ ਕੀ ਜ਼ੋਰ ਹੈ ਜੀ।
ਜੀ
ਐ ਤਾਂ ਕੋਈ ਹੁਣ ਸਰਕਾਰਾਂ ਕੋਈ ਮੁਆਵਜ਼ਾ ਦੇਣ, ਸਰਕਾਰਾਂ ਮੁਆਵਜ਼ਾ ਵੀ ਨਹੀਂ ਦਿੰਦੀਆਂ ਵੀ ਇੱਕ ਛੋਟੇ ਕਿਸਾਨ ਸਾਰੇ ਜਿੰਨੇ ਹੈਗੇ ਆ, ਦੋ ਦੋ ਚਾਰ ਚਾਰ ਕਿੱਲੇ ਪੰਜ ਪੰਜ, ਇਸ ਤੋਂ ਬਾਅਦ ਜ਼ਮੀਨ ਨਹੀਂ ਹੈਗੀ ਕਿਸੇ ਕੋਲ ਵੀ।
ਜੀ ਜੀ
ਮੰਨ ਲਓ ਛੋਟੇ ਕਿਸਾਨ ਆ, ਇਸੇ ਤੋਂ ਇਹਨਾਂ ਦਾ ਰੁਜ਼ਗਾਰ ਚੱਲਦਾ ਰੋਟੀ ਪਾਣੀ ਦਾ।
ਜੀ
ਮੰਨ ਲਓ ਹੋਰ ਕੋਈ ਇੱਥੇ ਹੈ ਨਹੀਂ ਵੀ ਜਿਹੜਾ ਕੋਈ ਇੱਥੇ ਫੈਕਟਰੀਆਂ ਲੱਗੀਆਂ ਜਿੱਥੇ ਕੋਈ ਕਾਰੋਬਾਰ ਕਰ ਸਕਣ, ਪਰ ਨਹੀਂ ਇਸੇ ਤੋਂ ਇਹਦਾ ਗੁਜ਼ਾਰਾ ਪੈਲੀ ਤੋਂ ਹੀ ਮਿਲਦਾ।
ਜੀ।
ਜੇ ਜਿਹੜੀ ਆਪਾਂ ਮਾਜਵੇ ਦੀ ਗੱਲ ਕਰਦੇ ਹਾਂ ਭਾਜੀ, ਮਾਜਵਾ ਤੇ ਅੱਜ ਐਰਕੀ ਪਹਿਲੀ ਵਾਰੀ ਜ਼ਮੀਨ ਨਹੀਂ ਢੱਠੀ ਹੈ ਕਿ ਪਹਿਲੀ ਵਾਰੀ ਢੱਠੀ ਐਰਕੀ, ਚਲੋ ਜ਼ਿਆਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ।
ਤੇ ਜਿਸ ਹਾਂਜੀ ਜੀ
ਕਿਸੇ ਦੀਆਂ ਦਸ ਪੈਲੀਆਂ ਢੱਠ ਗਈਆਂ, ਕਿਸੇ ਦੀਆਂ ਦੋ ਢੱਠ ਗਈਆਂ, ਕਿਸੇ ਦੀਆਂ ਪੰਜ ਢੱਠ ਗਈਆਂ। ਇਸ ਤੋਂ ਪਹਿਲਾਂ ਵੀ ਪੈਲੀਆਂ ਢੱਠਦੀਆਂ ਹੀ ਆਈਆਂ ਤੇ ਮਾਜਵਾ ਇੱਥੇ ਇੱਕ ਹੋਰ ਪਿੰਡਾਂ ਨੂੰ ਮਿਲਦਾ ਰਿਹਾ, ਕਿਸੇ ਨੂੰ ਛੇ ਹਜ਼ਾਰ, ਕਿਸੇ ਨੂੰ ਚੌਦਾਂ ਹਜ਼ਾਰ ਕਿੱਲੇ ਦੇ ਹਿਸਾਬ ਨਾਲ।
ਜੀ
ਸਾਡੇ ਪਿੰਡ ਨਹੀਂ ਕਦੇ ਕਿਸੇ ਨੂੰ ਵੀ ਸਰਕਾਰ ਖਾਤਾ ਚੈੱਕ ਕਰਕੇ ਵੇਖ ਲੈ ਵੀ ਸਰਕਾਰ ਨੇ ਕਿਤੇ ਪੈਸਾ ਦਿੱਤਾ ਹੋਵੇ, ਜੋ ਹੜ੍ਹ ਆਉਣ ਲੱਗਿਆ, ਜੋ ਦੁਨੀਆ ਸਾਜੀ ਆ।
ਜੀ। ਤੇ ਬਾਕੀ ਬਾਈ ਜਿਹੜਾ ਹੁਣ ਦਰਿਆ ਦਾ ਵਹਿਣ, ਹੁਣ ਜਿਵੇਂ ਤੁਹਾਡੇ ਪਿੰਡਾਂ ਦੀਆਂ ਪੈਲੀਆਂ ਕਿ ਨਹੀਂ ਹੋ ਗਿਆ, ਕੀ ਤੁਹਾਡਾ ਪਿੰਡ ਵੀ ਡੁੱਬਣ ਦੇ ਕਿਨਾਰੇ ਤੇ ਹੁਣ?
ਬਿਲਕੁਲ ਜੀ ਬਿਲਕੁਲ, ਪਿੰਡ ਡੁੱਬਣ ਦੇ ਕਿਨਾਰੇ ਆ। ਸਾਨੂੰ ਬੜਾ ਫਿਕਰ ਹੁਣ, ਜਿਵੇਂ ਅਸੀਂ ਆਪਦੇ ਘਰਾਂ ਤੋਂ ਆਏ ਆ, ਸਾਨੂੰ ਪਿੱਛੋਂ ਹੁਣ ਅਸੀਂ ਸ਼ਾਮ ਸਵੇਰ ਦੇ ਨਿਕਲੇ ਆ, ਸ਼ਾਮ ਨੂੰ ਘਰੇ ਤੇ ਪਿੱਛੋਂ ਫੋਨ ਆਈ ਜਾਂਦੇ ਆ ਵੀ ਪੈਲੀਆਂ ਦਾ ਕੀ ਹਾਲ ਆ, ਆਪਣੇ ਘਰਾਂ ਨੂੰ ਢਾਹ ਲੱਗਣ ਦੀ ਤਿਆਰੀ ਹੋ ਗਈ, ਆਪਾਂ ਕੀ ਕਰਾਂਗੇ ਹੁਣ। ਫਿਕਰ ਤਾਂ ਸਾਰਿਆਂ ਨੂੰ ਬਣਿਆ, ਬੱਚਿਆਂ ਨੂੰ ਬਣਿਆ, ਪਰਿਵਾਰ ਨੂੰ ਸਾਰਿਆਂ ਨੂੰ ਫਿਕਰ ਬਣਿਆ।
ਤੇ ਜਿਵੇਂ ਮੰਨ ਲਓ ਇੱਥੇ ਤੁਸੀਂ ਜਿਹੜਾ ਹੈਗਾ ਜ਼ਿਆਦਾਤਰ ਮੇਲ ਮੈਂਬਰ ਆ, ਜਿਹੜਾ ਮੰਨ ਲਓ ਬੱਚੇ ਆ ਜਾਂ ਘਰਾਂ ਦੀਆਂ ਸਾਡੀਆਂ ਔਰਤਾਂ ਨੇ, ਉਹਨਾਂ ਦਾ ਜਿਹੜਾ ਹੈਗਾ ਉਹ ਵੀ ਫਿਰ ਇੱਥੇ ਆ ਕੇ ਤੁਹਾਡੇ ਨਾਲ ਦੇਖ ਕੇ ਗਏ ਆ ਮੌਕਾ?
ਦੇਖ ਕੇ ਗਏ, ਆਉਂਦੇ ਆ, ਕਹਿੰਦੇ ਸਾਨੂੰ ਵਿਖਾ ਕੇ ਲਿਆਓ, ਆਈਦਾ ਵਿਖਾ ਕੇ ਲੈ ਜਾਈਦਾ। ਕੀ ਕਰਾਂਗੇ, ਵੇਖਾਂਗੇ ਆ ਕੇ, ਹੋਰ ਤਾਂ ਕੋਈ ਵੀ ਸਾਡੇ ਪੱਲੇ ਹੈਗੀ ਨਹੀਂ ਗੱਲ।
ਸੋ ਅੰਤ ਤੇ ਤੁਸੀਂ ਜਿਹੜਾ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਬਾਈ?
ਅਸੀਂ ਤੇ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਤੇ ਕੋਈ ਵੀ ਕਿਸੇ ਬੰਨੇ ਸੰਯੋਗ ਨਹੀਂ ਮਿਲਦਾ, ਸੰਗਤ ਹੀ ਆ ਸੰਯੋਗ ਦੇਵੇ, ਸਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਕੋਈ ਸਕੀਮ ਲਾ ਕੇ, ਚਲੋ ਕਰੇਟ ਚਾਹੇ ਤੋੜੇ ਭਰ ਕੇ, ਚਾਹੇ ਆਪਾਂ ਕਿਸੇ ਹਿਸਾਬ ਨਾਲ ਕੋਈ ਥੋੜਾ ਬਹੁਤਾ ਇਹਨੂੰ ਰੋਕੀਏ, ਜੇ ਰੁਕ ਜਾਵੇ ਤਾਂ ਕੋਈ ਨਾ ਕੁਝ ਜਿਹੜੀ ਢਾਹ ਰੁਕ ਜਾਵੇ।
ਤੇ ਇੱਕ ਜਿਵੇਂ ਮੈਂ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉੱਤਰੋਂ ਦੇਖਦਾ ਫਿਰਦਾ, ਇੱਧਰਲੇ ਪਾਸੇ ਕਿਸੇ ਨੇ ਦੇਖਿਆ ਆ ਕੇ?
ਨਹੀਂ, ਆਪਣੇ ਇੱਧਰ ਪਿੰਡਾਂ ਵਾਲ ਨਹੀਂ ਜੇ ਹੈਲੀਕਾਪਟਰ ਆਇਆ ਕੋਈ ਵੀ, ਨਾ ਕੋਈ ਨੂੰ ਵੇਖਣੀ ਆਇਆ। ਹਾਂ, ਜਿਹੜੇ ਮੰਤਰੀ ਆਏ ਭੁੱਲਰ ਸਾਹਿਬ ਕੱਲ, ਉਹ ਜ਼ਰੂਰ ਆਏ ਸੀ ਤੇ ਡੀਸੀ ਸਾਹਿਬ ਆਏ ਉਹ ਜੀ, ਬਿਲਕੁਲ ਜੀ ਬਿਲਕੁਲ।
ਉਹਨਾਂ ਨੇ ਜੋ ਕਿਹਾ ਤੁਸੀਂ ਦੱਸ ਹੀ ਦਿੱਤਾ। ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਬਾਈ ਜਿਹੜਾ ਹੈਗਾ ਪਿੰਡ ਆ ਲਗਾਤਾਰ ਜਿਹੜਾ ਹੈਗਾ ਖੁਰ ਰਹੇ ਆ, ਦਰਿਆ ਜਿਹੜਾ ਹੈਗਾ ਪਿੰਡਾਂ ਵੱਲ ਨੂੰ ਹੋਇਆ ਹੋਇਆ, ਨਵੀਆਂ ਪੈਲੀਆਂ ਨੂੰ ਆਪਾਂ ਕਹੀਏ ਢਾਹ ਲਾ ਲਾ ਕੇ ਵਿੱਚ ਲਾ ਰਿਹਾ। ਇਹਨਾਂ ਦਾ ਜਿਹੜਾ ਆਪਾਂ ਕਿ ਪੂਰੀ ਉਮਰ ਦੀ ਜਿਹੜੀ ਕਮਾਈ ਹੈ, ਠੀਕ ਆ, ਉਹਦੇ ਉੱਤੇ ਹੀ ਖਤਰਾ। ਬਾਕੀ ਪੰਜਾਬ ਦੇ ਵਿੱਚ ਤਾਂ ਇੱਕ ਫਸਲ ਤੇ ਖਤਰਾ, ਪਰ ਜੇ ਆਪਾਂ ਗੱਲ ਕਰੀਏ ਜਿਹੜਾ ਹਰੀਕੇ ਪੱਤਨ ਦੇ ਨਾਲ ਲੱਗਦੇ ਪਿੰਡ ਆ ਬਾਈ, ਕਿਹੜੇ ਕਿਹੜੇ ਪਿੰਡ ਮਾਰਚ ਆ ਤੁਸੀਂ ਥੋੜਾ ਦੱਸ ਦਿੰਦੇ?
ਮਰੜਾ ਤੇ ਹਰੀਕਾ ਤੇ ਕਿੜੀਆਂ ਇਹ ਜ਼ਿਆਦਾ ਮਾਰਚ ਆ ਜੀ।
ਮਰੜ ਹੋ ਗਿਆ ਜਿਨ੍ਹਾਂ ਦਾ।
ਇਹ ਇਹ ਹੈਡ ਦੇ ਨਜ਼ਦੀਕ ਹੁੰਦੇ ਆ ਤੇ ਪਾਣੀ ਦੀ ਜਿਹੜੀ ਸਪੀਡ ਇੱਥੋਂ ਜ਼ਿਆਦਾ ਵੱਧ ਜਾਂਦੀ ਆ, ਸਪੀਡ ਜ਼ਿਆਦਾ ਵਧਣੇ ਕਰਕੇ ਜਿਹੜੀ ਆ ਵੀ ਖੋਰਾ ਲੱਗਦਾ ਥੱਲਿਓਂ ਜ਼ਮੀਨ ਨੂੰ।
ਬਾਕੀ ਤੁਸੀਂ ਦੇਖ ਸਕਦੇ ਹੋ ਕਿ ਹਜੇ ਤੱਕ ਜਿਹੜੀਆਂ ਖਬਰਾਂ ਨੇ ਕੋਈ ਪਿੱਛੋਂ ਪਾਣੀ ਘਟਣ ਦੇ ਕੋਈ ਅਸਾਰ ਨਹੀਂ ਗਏ, ਹੈਨਾ?
ਬਿਲਕੁਲ ਜੀ ਬਿਲਕੁਲ।
ਤੇ ਲਗਾਤਾਰ ਪਿਛਲੇ ਦੋ ਤਿੰਨ ਦਿਨਾਂ 'ਚ ਇੰਨੀ ਜ਼ਮੀਨ ਖੁਰੀ ਹੈ ਬਾਈ ਇਹ।
ਪਾਣੀ ਆਏ ਤਾਂ ਤੁਹਾਨੂੰ ਪਤਾ ਵੀ ਜ਼ਿਆਦਾ ਦਿਨ ਹੋ ਗਿਆ, ਪਰ ਪਹਿਲਾਂ ਘੱਟ ਹੀ, ਇਹ ਤਿੰਨ ਕੁ ਚਾਰ ਦਿਨ ਹੋ ਗਿਆ ਵੀ ਜਿਹੜਾ ਇਹ ਜ਼ਿਆਦਾ ਖੋਰਾ ਲੱਗ ਗਿਆ ਵਾ ਵੀ ਜ਼ਿਆਦਾ ਸਾਨੂੰ ਮਜਬੂਰੀ।
ਜਦੋਂ ਪਾਣੀ ਇੱਕ ਵਾਰੀ ਆਪਦਾ ਚੱਲ ਪੈਂਦਾ, ਜਿਵੇਂ ਮੰਨ ਲਓ ਆਪਾਂ ਸਾਰੇ ਕਿਸਾਨੀ ਕਰਦੇ, ਜੇ ਗਡੋਆ ਵੀ ਲੰਘ ਜੇ ਨਾ ਵੱਟ ਵੇ ਦੀ, ਉਹ ਵੀ ਘਾਰਾ ਪਾ ਦਿੰਦਾ ਵੀ ਮੰਨ ਲਓ ਇੱਕ ਵਾਰੀ ਪਾਣੀ ਤਾਂ ਇੱਕ ਵਾਰੀ ਰਾਹ ਚਾਹੀਦਾ।
ਬਿਲਕੁਲ ਜੀ ਬਿਲਕੁਲ।
ਤੇ ਜੇ ਤੁਸੀਂ ਦੇਖ ਲਓ ਜਦੋਂ ਹੁਣ ਇੱਕ ਤਰ੍ਹਾਂ ਦਾ ਉਹਨੂੰ ਇੱਕ ਤਰ੍ਹਾਂ ਰਾਹ ਮਿਲਿਆ ਹੋਇਆ, ਜੇ ਇਹ ਨਾ ਚੱਲਦਾ ਰਿਹਾ ਤਾਂ ਇਹ ਬਹੁਤ ਅੱਗੇ ਤੱਕ ਜਿਹੜਾ ਵੱਧ ਜਾਊਗਾ। ਸੋ ਸਰਕਾਰਾਂ ਨੂੰ ਚਾਹੀਦਾ, ਠੀਕ ਹੈ, ਬਾਕੀ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਕੰਟਰੋਲ ਕਰਨਾ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ ਇੱਥੇ ਕੋਈ ਜਿਹੜਾ ਹੈਗਾ ਫੌਜ ਲਾ ਕੇ ਜਾਂ ਕੋਈ ਐਨਡੀਆਰਐਫ ਦੀਆਂ ਟੀਮਾਂ ਜਾਂ ਜੋ ਵੀ ਉਹਨਾਂ ਕੋਲੇ ਸਰਦਾ ਵਰਦਾ ਹੈਗਾ ਉਹ ਦਿਓ। ਪਰ ਬਾਈ ਕਹਿੰਦਾ ਅਸਾਂ ਕੀ ਮੰਗੇ ਤੁਸੀਂ, ਕੀ ਜਾਲ ਮੰਗਿਆ ਸੀ ਉਹ ਵੀ ਨਹੀਂ ਦਿੱਤਾ?
ਆ ਉਹ ਲੋਹੇ ਦਾ ਸਾਰੀ ਥਾਈਂ ਜਾਲ ਜਿਹਾ ਦਿੰਦੇ ਆ, ਉਹਦੇ ਵਿੱਚ ਕੋਈ ਪੰਜਾਹ ਸੌ ਤੋੜਾ ਰੱਖ ਕੇ ਨਾ ਉਹ ਤੋਂ ਬੰਨ ਕੇ ਤੇ ਥੱਲੇ ਲਮਕਾਈਦਾ ਵਾ ਵੀ ਜੋ ਰੁਕ ਜਾਂਦਾ ਕੁਛ, ਉਹ ਤੇ ਫੇਰ ਸੁੱਟ ਦਈਦਾ।
ਹਾਂ ਜੀ,
ਉਹਨਾਂ ਰੁਕਣ ਦੇ ਨਾਲ ਵੀ ਉਹ ਪਾਣੀ ਦਾ ਥੋੜਾ ਜਿਹਾ ਵਹਾਅ ਪਛਾਣ ਹੋ ਜਾਂਦਾ ਜੀ।
ਉਧਰ ਹੋਇਆ। ਹਾਂ, ਤੇ ਬਾਕੀ ਤੁਸੀਂ ਕੱਲ ਦਰਖਤ ਵੀ ਵੱਢਿਆ, ਟਾਹਲੀਆਂ ਟੂਲੀਆਂ ਵੱਢ ਕੇ ਵਿੱਚ ਸੁੱਟ ਕੇ ਦੇਖੀਆਂ।
ਟਾਹਲੀਆਂ ਵੱਢੀਆਂ ਸੀ, ਟਾਹਲੀਆਂ ਵੱਢ ਵੱਢ ਕੇ ਅਸੀਂ ਰੱਸੇ ਲਿਆ ਕੇ ਮੁੱਲ ਸ਼ਹਿਰੋਂ ਬੰਨ ਬੰਨ ਕੇ ਦੂਰ ਬੱਧੇ ਸੀ ਵੀ ਚਲੋ ਵੀ ਨਾਲ ਨਾਲ ਲਾ ਦਿੰਦੇ ਆ ਤੇ ਜਿਹੜੀ ਢਾਹ ਰੁਕ ਜੇ। ਕੁਛ ਤੇ ਰੁਕ ਗਈਆਂ ਰਹੀਆਂ ਕੁਛ ਘੰਟੇ ਕੁ ਤੇ, ਪਰ ਉਹ ਰੱਸੇ ਵੀ ਨਾਲ ਹੀ ਤੋੜ ਕੇ ਨਾਲ ਟਾਹਲੀਆਂ ਵਹਾ ਕੇ ਲੈ ਗਏ।
ਸੋ ਬਾਈ ਜਿੱਥੇ ਅਸੀਂ ਖੜੇ ਆ, ਸ਼ਾਇਦ ਹੋ ਸਕਦਾ ਰੱਬ ਨਾ ਕਰੇ ਮੈਨੂੰ ਤਾਂ ਕੋਈ ਅੱਜ ਦਾ ਦਿਨ ਸ਼ਾਮ ਤੱਕ ਮਸਾਂ ਜ਼ਮੀਨ ਕੱਟੂਗੀ, ਹੋ ਸਕਦਾ ਕੱਲ ਨੂੰ ਇਹ ਵੀ ਯਾਦਾਂ 'ਚ ਹੀ ਰਹਿ ਜਾਵੇ ਵੀ ਉੱਥੇ ਖੜ ਕੇ ਅਸੀਂ ਮੀਟਿੰਗ ਕੀਤੀ ਸੀ, ਹਨਾ।
ਬਿਲਕੁਲ ਜੀ ਬਿਲਕੁਲ।
ਸੋ ਸਾਰੇ ਤੁਸੀਂ ਦੇਖ ਸਕਦੇ ਹੋ ਪੂਰੇ ਪਿੰਡ ਦੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਹਰ ਜਿਹੜੇ ਹੈਗੇ ਆ ਲੋਕ ਇਕੱਠੇ ਆ। ਤੇ ਇਹ ਅਸੀਂ ਖਾਸ ਕਰਕੇ ਖੇਤਾਂ ਖੂਤਾਂ ਵਿੱਚ ਦੀ ਆ ਕੇ ਇਹ ਸਾਰੀ ਚੀਜ਼ ਕਵਰ ਕੀਤੀ ਆ। ਸਾਹਮਣੇ ਜਿਹੜਾ ਹੈਗਾ ਆਪਾਂ ਕਹੀਏ ਬਿਆਸ ਦਰਿਆ ਵਹਿੰਦਾ ਤੇ ਬਿਆਸ ਦਰਿਆ ਜਿਹੜਾ ਲਗਾਤਾਰ ਜਿਹੜਾ ਪਿੰਡਾਂ ਨੂੰ ਫਸਲਾਂ ਨੂੰ ਲਗਾਤਾਰ ਜਿਹੜਾ ਕੱਟ ਕੱਟ ਕੇ ਅੱਗੇ ਵਧ ਰਿਹਾ। ਸੋ ਜਿਹੜਾ ਜਿੰਨੀ ਮਦਦ ਹੋ ਸਕਦੀ ਹੈ ਇਹਨਾਂ ਇਲਾਕਿਆਂ 'ਚ ਤੁਸੀਂ ਕਰੋ, ਖਾਸ ਕਰਕੇ ਮਿੱਟੀ ਦੀ ਬੜੀ ਲੋੜ ਆਉਣੀ ਆਉਣ ਵਾਲੇ ਟਾਈਮ ਦੇ ਵਿੱਚ, ਜਿਹੜਾ ਤੋੜੇ ਭਰ ਭਰ ਕੇ ਜਾਂ ਤਾਂ ਕਿ ਇੱਥੇ ਲਿਆਂਦੀ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕਿੰਨੀ ਢਾਹ ਲੱਗ ਚੁੱਕੀ ਹੈ ਤੇ ਪਹਿਲਾਂ ਕਿੱਥੇ ਦਰਿਆ ਵਗਦਾ ਸੀ?
ਵੇਖੋ ਜੀ, ਇਹ ਬਿਆਸ ਦਰਿਆ ਆ, ਇੱਥੋਂ ਆ ਪਿੰਡ ਕਿੜੀਆਂ ਵਾ, ਹਰੀਕਿਆਂ ਤੋਂ ਪਹਿਲਾਂ ਮਰੜ ਆਉਂਦਾ, ਮਰੜ ਤੋਂ ਬਾਅਦ ਕਿੜੀਆਂ ਆਉਂਦਾ ਵਾ, ਔਰ ਇਹਦੇ ਨਾਲ ਹੀ ਇੱਕ ਮਿੰਟ ਕਮੋਟ ਆਏ ਵਾਲਾ, ਧੁੰਨ, ਕਰਮੂ ਵਾਲਾ, ਇਸ ਤਰ੍ਹਾਂ ਗੋਇੰਦਵਾਲ ਸਾਹਿਬ ਤੱਕ ਇਹ ਬਿਲਕੁਲ ਜਿਹੜੇ ਕੰਢਿਆਂ ਦੇ ਉੱਤੇ ਪਿੰਡ ਨੇ।
ਜੀ
ਇਹ ਜਿਹੜਾ ਪਿੰਡ ਆ, ਇਹ ਕਿਸੇ ਟਾਈਮ ਅੱਜ ਤੋਂ ਇੱਥੋਂ ਕਿਲੋਮੀਟਰ ਅੱਗੇ ਉਹ ਸਾਹਮਣੇ ਦਰਖਤ ਉੱਥੇ ਵਸਦਾ ਸੀ।
ਜੀ।
ਇਹ ਦਰਿਆ ਢਹਿੰਦਾ ਢਹਿੰਦਾ ਤੁਰਿਆ ਆ ਤੇ ਪਿੰਡ ਜਿਹੜੇ ਉੱਠਦੇ ਉੱਠਦੇ ਪਿਛਾਂਹ ਤੁਰੇ ਆਏ। ਪਰ ਅਠਾਸੀ ਦੇ ਵਿੱਚ ਵੀ ਇੰਨਾ ਨੁਕਸਾਨ ਨਹੀਂ ਹੋਇਆ, ਕਿਉਂਕਿ ਇਹ ਪਿੰਡ ਨੂੰ ਉਦੋਂ ਵੀ ਨੁਕਸਾਨ ਨਹੀਂ ਹੋਇਆ। ਪਰ ਜਿਹੜਾ ਐਤਕੀ ਕੁਛ ਇੱਕ ਹਫ਼ਤੇ ਤੋਂ ਇਹ ਦਰਿਆ ਜਿਹੜਾ ਬਿਲਕੁਲ ਆ ਵੇਖੋ ਪਿੰਡ ਦੇ ਥੱਲੇ ਆ ਗਿਆ ਵਾ ਇਹ ਜਿੰਨੇ ਘਰ ਨੇ ਇਹ ਮਜ਼ਦੂਰ ਸਾਥੀ ਨੇ ਪਿੰਡ ਕਿੜੀਆਂ ਦੇ, ਮਿਹਨਤ ਮਜ਼ਦੂਰੀ ਕਰਦੇ ਆ, ਬਿਲਕੁਲ ਕੰਢੇ ਦੇ ਉੱਤੇ ਆ।
ਜੀ।
ਔਰ ਬਿਆਸ ਦਰਿਆ ਜਿਹੜਾ ਆਪਾਂ ਦੇਖ ਰਹੇ ਆ ਵੀ ਇਹ ਰੋਜ਼ ਦੋ ਚਾਰ ਕਿੱਲੇ ਵੱਢ ਕੇ ਲੈ ਜਾਂਦਾ ਵਾ ਦੇਖਦਿਆਂ ਦੇਖਦਿਆਂ ਇੱਥੋਂ ਅੱਗੇ ਤੇ ਇਹਦੋਂ ਵੀ ਜ਼ਿਆਦਾ ਨੁਕਸਾਨ ਤੁਹਾਨੂੰ ਦਿਖਾਵਾਂਗੇ ਹੋ ਰਿਹਾ ਵਾ। ਇਹ ਬਿਆਸ ਦਰਿਆ ਜਿਹੜਾ ਵਾ ਲਗਾਤਾਰ ਪਿੰਡ ਨੂੰ ਵੱਧ ਰਿਹਾ ਵਾ ਤੇ ਪਿੰਡ ਦੀ ਚਿੰਤਾ ਬਣੀ ਹੋਈ ਆ। ਜਿੰਨੇ ਸਾਥੀ ਤੁਹਾਡੇ ਸਾਹਮਣੇ ਖਲੋਤੇ ਆ ਮਿਹਨਤ ਮਜ਼ਦੂਰੀ ਵਾਲੇ ਆ, ਇਹਨਾਂ ਦੀ ਇਹ ਚਿੰਤਾ ਬਣੀ ਆ ਵੀ ਪਤਾ ਨਹੀਂ ਕਿਸ ਟਾਈਮ ਇਹ ਪਿੰਡ ਦਾ ਪਿੰਡ ਖੱਗ ਕੇ ਬਿਆਸ ਦਰਿਆ ਨੇ ਜਿਹੜਾ ਵਾ ਉਹ ਥੱਲੇ ਲੈ ਜਾਣਾ ਵਾ, ਕਿਉਂਕਿ ਪਾਣੀ ਜਿਸ ਢੰਗ ਦੇ ਨਾਲ ਪਿੰਡ ਦੇ ਥੱਲੇ ਆ ਕੇ ਵਗ ਰਿਹਾ, ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਵਾ। ਔਰ ਵੇਂਦਿਆਂ ਵੇਂਦਿਆਂ ਕਿੱਲਿਆਂ ਦੇ ਕਿੱਲੇ ਚੁੱਕ ਕੇ ਲਿਜਾ ਰਿਹਾ, ਅੱਗੇ ਤੇ ਨੁਕਸਾਨ ਕਰ ਰਿਹਾ ਵੀ ਬੰਨ ਟੁੱਟ ਕੇ ਪਾਣੀ 'ਚ ਡੁੱਬ ਰਿਹਾ ਪਿੰਡ। ਇਹ ਜਿਹੜੇ ਪਿੰਡ ਨੇ ਇਹਨਾਂ ਦਾ ਨੁਕਸਾਨ ਇਹ ਆ ਵੀ ਇਹ ਦਰਿਆ ਥੱਲਿਓਂ ਇਹ ਜਿਹੜਾ ਪਾਣੀ ਆ ਤੁਸੀਂ ਦੇਖ ਰਹੇ ਜੇ ਨਾ ਇਹ ਚਾਲੀ ਫੁੱਟ ਡੂੰਘਾ ਪਾਣੀ ਆ ਇਹ ਥੱਲੇ ਨੂੰ, ਮਤਲਬ ਥੱਲੇ ਇੱਕ ਪਾਣੀ ਦੀ ਸਤ੍ਹਾ ਹੁੰਦੀ ਆ, ਉੱਥੇ ਜਾ ਕੇ ਰੁਕਦਾ ਏ।
ਜੀ, ਜੀ ਅੱਛਾ,
ਇਹ ਥੱਲਿਓਂ ਖੱਗਾ ਰੱਖਦਾ ਵਾ ਤੇ ਜਦੋਂ ਖੱਗਾ ਰੱਖਦਾ ਤੇ ਜਿਵੇਂ ਆਪਾਂ ਖਲੋਤੇ ਆ ਇਹ ਸਾਰੀ ਦੀ ਸਾਰੀ ਢਿੱਗ ਇੱਕੇ ਵਾਰੀ ਇਹਨੇ ਲੈ ਜਾਣੀ ਆ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤਰੀਕੇ ਨਾਲ ਐਸ ਪਿੰਡ ਦੀ ਚਾਲੀ ਪੰਜਾਹ ਕਿੱਲੇ ਕੱਲ ਕੱਲ ਦੇ ਵਿੱਚ ਹੀ ਪੈਲੀ ਚੁੱਕ ਕੇ ਲੈ ਗਿਆ ਏ ਦਰਿਆ।
ਜੇ ਆਪਾਂ ਗੱਲ ਕਰੀਏ ਜਿਹੜਾ ਮਜ਼ਦੂਰਾਂ ਦੇ ਘਰ ਆ ਜਾਂ ਤੁਹਾਡੇ ਪਿੰਡ ਦੇ ਘਰ ਆ, ਤਾਂ ਕੁਝ ਫੁੱਟ ਦੂਰੀ ਤੇ ਰਹਿ ਗਏ ਆ।
ਬਿਲਕੁਲ ਜੀ, ਇਹ ਤਾਂ ਆਪਾਂ ਕਹਿ ਲਈਏ ਘੜੀਆਂ ਗਿਣਨ ਵਾਲੀ ਗੱਲ ਆ ਵੀ ਇਹ ਚਿੰਤਾ ਦਾ ਵਿਸ਼ਾ, ਵਿਚਾਰੇ ਨਾ ਜਾਣਗੇ ਕਿੱਥੇ।
ਕੱਲ ਮੰਤਰੀ ਸਾਹਿਬ ਦਾ ਇੱਥੇ ਆ ਕੇ ਇਹ ਕਹਿਣਾ ਕਿ ਪੰਜ ਦਿਨਾਂ ਨੂੰ ਅਸੀਂ ਤੁਹਾਨੂੰ ਜਿਹੜਾ ਸਹਾਇਤਾ ਪਹੁੰਚਾ ਦਾਂਗੇ, ਤੇ ਇਹ ਤਾਂ ਸਰਕਾਰ ਦੀ ਬਹੁਤ ਵੱਡੀ ਨਾਲ ਕਿ ਪੰਜ ਦਿਨਾਂ ਤੋਂ ਸਾਰਾ ਪਿੰਡ ਹੀ ਨਹੀਂ ਇੱਥੇ ਆਉਣਾ ਸੀ।
ਮੈਂ ਤੇ ਕਹਿੰਦਾ ਵੀ ਸਰਕਾਰ ਨੂੰ ਛੇਤੀ ਤੋਂ ਛੇਤੀ ਇੱਧਰ ਧਿਆਨ ਦੇਣਾ ਚਾਹੀਦਾ ਵਾ। ਈਦੋਂ ਬਾਅਦ ਤੰਬਾ ਫੂਕਣ ਵਾਲੀ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ। ਮਤਲਬ ਜੇ ਅੱਜ ਇਹਨਾਂ ਨੂੰ ਲੋੜ ਹੈ ਤੇ ਸਰਕਾਰ ਨੂੰ ਤੁਰੰਤ ਇਹਨਾਂ ਨੂੰ ਜਿਹੜੀ ਬੌਕਟ ਹੁੰਦੇ ਆ, ਜਿਹੜੇ ਉਹ ਜਾਲ ਤਾਰਾਂ ਦੇ ਬਣੇ ਹੁੰਦੇ ਆ, ਜਿਸ ਤਰ੍ਹਾਂ ਮਰੜਾਂ ਦੇ ਥੱਲੇ ਆਪਾਂ ਵੇਖਣ ਡਏ ਉਹ ਤੋੜੇ ਭਰ ਭਰ ਕੇ ਬੌਕਟ ਦੇ ਵਿੱਚ ਉਹ ਜਾਲ ਲੋਹੇ ਦਾ ਹੁੰਦਾ ਬੌਕਟ, ਹੁਣ ਤੇ ਉਹੀ ਕਾਮਯਾਬ ਆ, ਕਿਉਂਕਿ ਨਾ ਦੇ ਏਡੀ ਛੇਤੀ ਪੱਥਰ ਆ ਸਕਦਾ ਆਪਾਂ ਨੂੰ ਪਤਾ ਵਾ, ਕਿਉਂਕਿ ਸਰਕਾਰ ਦੇ ਕੰਮ ਹੁੰਦੇ ਆ ਜੀ, ਪ੍ਰਪੋਜ਼ਲ ਜਾਣੀ ਆ ਜੀ, ਉਹ ਚੈੱਕ ਬਣਨਾ ਜੀ, ਉਹ ਕੰਮ ਹੈ ਲੰਮੇ।
ਜੀ ਜੀ
ਪਰ ਸਰਕਾਰ ਨੂੰ ਚਾਹੀਦਾ ਤੁਰੰਤ ਐਮਰਜੈਂਸੀ ਜਿਹੜਾ ਵਾ ਇੱਥੇ ਇਹਨਾਂ ਨੂੰ ਬੌਕਟਾਂ ਦਿੱਤੀਆਂ ਜਾਣ, ਜਿਨ੍ਹਾਂ ਦੇ ਨਾਲ ਸੰਗਤ ਨੌਜਵਾਨ ਇਕੱਠੇ ਹੋ ਕੇ ਤੇ ਮਤਲਬ ਕਿ ਬੌਕਟ ਜਿਹੜੀ ਇਹਨਾਂ ਦੇ ਵੱਸ ਦੀ ਗੱਲ ਨਹੀਂ ਗੀ, ਉਹਨੂੰ ਬਣਾਉਣਾ, ਜਾਲ ਬਣਾਉਣਾ ਮਸ਼ੀਨਾਂ ਨਾਲ ਬਣਦੇ ਆ, ਉਹ ਬੌਕਟ ਸਰਕਾਰ ਹੀ ਦੇ ਸਕਦੀ ਆ।
ਹੂੰ
ਤੇ ਅਸੀਂ ਤੇ ਤੁਹਾਡੇ ਮੀਡੀਆ ਥਰੂ ਇਹ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਛੇਤੀ ਤੋਂ ਛੇਤੀ ਇਹ ਪਿੰਡ ਕਿੜੀਆਂ ਕੀ ਜਿੰਨੇ ਵੀ ਪਿੰਡ ਪਤਾ ਲੱਗਾ ਕਮੋਟ ਢਾਏ ਵਾਲੇ ਵੀ ਮਤਲਬ ਉਹਨੇ ਖੋਰਾ ਰੱਖਿਆ ਵਾ ਪਿੱਛੇ ਚੰਬੇ ਨੂੰ ਵੀ, ਜਿੰਨੇ ਪਿੰਡ ਢਾਏ ਵਾਲੇ ਆ ਇਹਨਾਂ ਦਾ ਜਿਹੜਾ ਵਾ ਬੌਕਟਾਂ ਦਿੱਤੀਆਂ ਜਾਣ ਤਾਂ ਕਿ ਨੋਚ ਬਣਾ ਕੇ ਤੇ ਪਾਣੀ ਨੂੰ ਪਿਛਾਂਹ ਧੱਕਿਆ ਜਾਵੇ। ਪਰ ਜਦੋਂ ਇੱਕ ਵਾਰ ਪਾਣੀ ਨਾਲ ਲੱਗ ਗਿਆ ਕੰਢੇ ਦੇ, ਫਿਰ ਉਹਦਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਚਾਲੀ ਫੁੱਟ ਥੱਲੇ ਆਪਾਂ ਤੀਹ ਫੁੱਟ ਆਪਾਂ ਉੱਤੇ ਖਲੋਤੇ ਦਰਿਆ ਤੋਂ, ਚਾਲੀ ਫੁੱਟ ਤੋਂ ਥੱਲੇ ਪਾਣੀ ਆ ਜਿਹੜਾ ਸਪੀਡ ਨਾਲ ਚੱਲ ਰਿਹਾ, ਜਿਹਦੀ ਮਾਪਸ ਦੀ ਜਿਹੜੀ ਆ ਚਾਲੀ ਫੁੱਟ ਪਾਣੀ ਆ, ਉਹਦੇ ਵਿੱਚ ਮੁੜ ਕੇ ਨਾ ਕੋਈ ਲਾਗੇ ਤੋੜਾ ਲੱਗਣਾ ਵਾ, ਨਾ ਲਾਗੇ ਬੇੜੀ ਲੱਗਣੀ ਆ, ਉਹਦਾ ਹੱਲ ਕੋਈ ਨਹੀਂ ਹੈਗਾ।
ਜੀ ਜੀ, ਬਿਲਕੁਲ ਬਿਲਕੁਲ।
ਹੁਣ ਹੱਲ ਹੈਗਾ ਵਾ, ਜੇ ਸਰਕਾਰ ਇੱਧਰ ਧਿਆਨ ਦੇਵੇ ਤੇ ਹੁਣ ਹੱਲ ਹੈਗਾ।
ਸੋ ਸਰਕਾਰ ਨੂੰ ਜਿਹੜਾ ਹੈਗਾ ਉਦੋਂ ਪਹਿਲਾਂ ਕਿ ਸਾਰਾ ਕੁਝ ਤਬਾਹ ਹੋ ਸਕੇ, ਉਦੋਂ ਪਹਿਲਾਂ ਜਾਗ ਜਾਣਾ ਚਾਹੀਦਾ ਕਿ ਸਿਰਫ ਜਾਲ ਵੀ ਜੇ ਸਰਕਾਰ ਨਹੀਂ ਦੇ ਸਕਦੀ ਤਾਂ ਫਿਰ ਇਹਦਾ ਮਤਲਬ ਕਿ ਕਿਉਂਕਿ ਜਿੰਨੀ ਰਸਦ ਆ ਰਹੀ ਹੈ ਪਿੰਡਾਂ ਦੇ ਵਿੱਚ ਜਾਂ ਪਸ਼ੂਆਂ ਦਾ ਚਾਰਾ ਆ ਰਿਹਾ ਜਾਂ ਕੋਈ ਵੀ ਸਹਾਇਤਾ ਹੋ ਰਹੀ ਹੈ, ਜਾਂ ਤਾਂ ਉਹ ਆਪਾਂ ਅੱਗੇ ਪੰਜਾਬ ਦੇ ਲੋਕ ਹੀ ਕਰ ਰਿਹਾ, ਸਰਕਾਰ ਸਿਰਫ ਇੱਕ ਮੂਕ ਦਰਸ਼ਕ ਹੋ ਕੇ ਦੇਖ ਰਹੀ ਹੈ, ਜਾਂ ਆਪਾਂ ਅੱਗੇ ਰਾਸ਼ਨ ਨੂੰ ਰੋਕ ਕੇ ਆਪਦੇ ਉੱਤੇ ਜਿਹੜਾ ਹੈਗਾ ਬੈਨਰ ਲਾਉਣ ਨੂੰ ਹੈ, ਜਾਂ ਮੰਤਰੀ ਸਾਹਿਬ ਤੇ ਆਪਾਂ ਅੱਗੇ ਉਹਨਾਂ ਦੇ ਜਿਹੜੇ ਐਮਐਲਏ ਸਾਹਿਬ ਫੋਟੋਆਂ ਖਿਚਾਉਣ ਨੂੰ ਹੈ। ਸੋ ਲੋਕਾਂ ਦੀ ਇਸ ਵਕਤ ਬਾਂਹ ਫੜਨ ਦੀ ਲੋੜ ਆ। ਨਾਲ ਬਾਈ ਕਿੰਨਾ ਔਖਾ ਹੋ ਕੇ ਘਰ ਪੈਂਦਾ ਇੱਕ ਬੰਦੇ ਦਾ?
ਬਹੁਤ ਔਖਾ ਵੀਰ ਪੈਂਦਾ ਘਰ।